ਵੇਖੋ YouTube family, ਕਿੰਨਾ ਮੀਂਹ ਪੈਂਦਾ ਪਿਆ ਏ ਅੱਜ।
My God, oh my God. ਉਹ ਕੀ ਬਣ ਕਰਦਾ ਪਿਆ ਇੱਥੇ? ਵਰਕ ਟਾਈਮ ਚੱਲ ਰਿਹਾ ਹੈ। ਕਿੰਨਾ ਉੱਚਾ।
Good morning ma'am.
Good morning.
ਕੀ ਹਾਲ ਚਾਲ?
ਵਧੀਆ।
ਵਧੀਆ, ਠੀਕ ਠਾਕ।
ਅੱਜ ਮੀਂਹ ਪੈਂਦਾ ਪਿਆ, ਮੀਂਹ ਦਾ ਵਿਊ ਲੈ ਲਓ।
ਅੰਕਲ ਹੀ ਬੋਲਣ ਦੇ ਪਿੱਛੇ।
ਵੇਖੋ YouTube family, ਕਿੰਨਾ ਮੀਂਹ ਪੈਂਦਾ ਪਿਆ ਏ ਅੱਜ। ਅਮਨ ਨੇ ਅੱਜ ਬਹੁਤ ਮੀਂਹ ਪਵਾਇਆ ਏ। ਵੇਖੋ।
ਮੈਂ ਕਿਹਾ ਸੀਗਾ ਰੱਬ ਨੂੰ, ਮੈਂ ਕਿਹਾ ਮੀਂਹ ਪਾ ਦੋ।
ਅਮਨ ਤਾਂ ਕੱਲ ਦੀ ਰੱਬ ਵੱਲ ਮੂੰਹ ਕੇ ਬੈਠੀ।
ਮੈਂ ਤੈਨੂੰ ਤਰਲੇ ਪਾਉਣ ਦੀ, ਗਰਮੀ ਬੜੀ ਲੱਗਣ ਡਈ ਆ।
ਹਾਂ ਹਾਂ, ਇੰਨੀ ਗਰਮੀ, ਓਨੀ ਠੰਡ ਕਰਾਤੀ ਹੁਣ ਫੇਰ ਤੂੰ।
ਹੋਰ।
ਵੇਖੋ ਕਿੰਨਾ ਸੋਹਣਾ ਵਿਊ ਹੈ ਬਾਰਿਸ਼ ਦਾ, ਪਰ ਇੰਨਾ ਹੈ ਕਿ ਚਿੱਕੜ ਵੀ ਬਹੁਤ ਵੱਜ ਜਾਂਦਾ।
ਮਿਰਚਾਂ ਬੜੀਆਂ ਸਬਜ਼ੀ ਦੇ ਵਿੱਚ।
ਕੋਈ ਨਹੀਂ, ਖਾ ਲਾ ਚੁੱਪ ਕਰਕੇ।
ਸੱਚੀ, ਪਹਿਲਾਂ ਮੈਨੂੰ ਰੋਟੀ ਦੇ ਨਾਲ ਸਗੋਂ ਵਧੀਆ ਲੱਗਣ ਡਈ ਸੀ ਪਰ
ਹੁਣ ਤੂੰ ਕਹਿੰਦੀ ਸੀ ਸਬਜ਼ੀ ਬੜੀ ਸਵਾਦ ਹੈ।
ਲੈ ਮੈਂ ਕਿਹਾ ਸੀ ਰੋਟੀ ਦੇ ਨਾਲ ਵਧੀਆ ਲੱਗੀ, ਪਰ ਮੈਂ ਹੁਣ ਖਾਧੀ ਹੈ।
ਹਾਂ, ਕੱਢ ਕੱਢ ਨੁਕਸ ਪਿੰਡੀਆਂ।
ਬੇਕਾਰ ਜੀ ਆ, ਪਤਾ ਨਹੀਂ।
ਚੱਲ।
ਜੀ ਤੁਸੀਂ ਤੇ ਨਹੀਂ ਬਣਾਈ ਲੱਗਦਾ ਨਾ, ਤੁਹਾਡੀ ਸਬਜ਼ੀ ਬੜੀ ਸਵਾਦ ਹੁੰਦੀ, ਖਰੇ ਕਿੰਨੇ ਬਣਾਈ ਆ।
ਚੱਲ ਕੋਈ ਕੋਈ ਨਹੀਂ, ਕੋਈ ਨਹੀਂ।
ਮੇਰੀਆਂ ਹੀ ਮਿਰਚਾਂ ਕੀਤੀਆਂ ਹੋਈਆਂ।
ਉਹ ਆਲੂ ਚੇਤਾ ਕਰ ਜਿਹੜੇ ਇੱਕ ਵਾਰੀ ਮਿਰਚਾਂ ਵਾਲੇ ਖਵਾਏ ਸੀ।
ਉਹ ਤਾਂ ਫਿਰ ਵੀ ਮਾੜੇ ਚੰਗੇ ਲੰਘ ਹੀ ਆ ਨਹੀਂ ਲੰਘਦੇ।
ਮਾੜੇ
ਇਹ ਤਾਂ ਪਾਣੀ ਦੀ ਘੁੱਟ ਨਾਲ ਪੀਣੀ ਪੈਣੀ।
ਉਹ ਅਸੀਂ ਆਲੂ ਗੰਢੇ
ਮੈਂ ਕਿਹਾ ਪਹਿਲਾਂ ਅਮਨ ਕਹਿੰਦੀ ਸਬਜ਼ੀ ਬੜੀ ਸਵਾਦ ਬਣੀ, ਮੈਂ ਕਿਹਾ ਅੱਜ ਕੋਮਲ ਨੇ ਬਣਾਈ ਆ। ਬਾਅਦ ਚ ਮੈਂ ਕਿਹਾ ਆਪਾਂ ਕੋਮਲ ਨੂੰ ਤੰਗ ਕਰਦੇ ਆ।
ਇਹਨੂੰ ਇੱਕ ਵਾਰੀ ਮੈਂ ਆਲੂ ਗੰਢੇ ਦੀ ਸਬਜ਼ੀ ਬਣਾ ਕੇ ਖਵਾਈ ਸੀ, ਉਦੋਂ ਵੀ ਅਸੀਂ ਇੱਥੇ ਹੀ ਸੀ ਹਨਾ। ਤੇ ਇਹ ਕਹਿੰਦੀ ਮੈਂ ਵੀ ਆਲੂ ਗੰਢੇ ਖਾਣੇ, ਮੈਂ ਕਿਹਾ ਮੈਂ ਵੀ ਆਲੂ ਗੰਢੇ, ਚੱਲ ਆਪਾਂ ਉਹ ਬਣਾ ਲੈਣੇ। ਹੈਪੀ ਕਹਿੰਦੀ ਮੈਂ ਚਾਰ ਨਾਲ ਰੋਟੀ ਖਾਣੀ ਹੈ। ਅਸੀਂ ਕੀ ਕੀਤਾ ਫਿਰ, ਦੋਵਾਂ ਜਾਣੀਆਂ ਨੇ ਆਲੂ ਗੰਢੇ ਬਣਾ ਕੇ ਤੇ ਉਹ ਕਿਤੇ ਮਿਰਚਾਂ ਸਾਡੇ ਤੋਂ, ਇਹ ਕਹਿੰਦੀ ਹੋਰ ਪਾ, ਹੋਰ ਪਾ, ਮੈਂ ਮਿਰਚਾਂ ਵਾਹਵਾ ਪਾ ਲਈਆਂ। ਮੁੜ ਕੇ ਜਦੋਂ ਖਾਈਏ ਉਦੋਂ ਸੀ ਸੀ ਕਰਨ।
ਇੱਕ ਤਾਂ ਮੇਰੇ ਪਿੱਛੇ ਬੜਾ ਲੱਗ ਸਹੀ ਕੰਮ ਨਾ ਕਰੇ, ਜੇ ਗਲਤ ਹੈ ਨਾ ਠੀਕ ਹੈ ਨਾ।
ਕੱਲ ਮੈਂ ਉੱਠ ਕੇ ਹੋਰ ਥੋੜਾ ਜਿਹਾ ਲੂਣ ਮਿਰਚ ਪਾਇਆ, ਮੈਨੂੰ ਇਹ ਸੀ ਗਾਜਰਾਂ ਮਿੱਠੀਆਂ ਹੈ ਨਾ।
ਹਾਂਜੀ।
ਤੇ ਲੂਣ ਤੇ ਮਿਰਚਾਂ ਮੈਂ ਪਾਈਆਂ ਸੀ ਹੋਰ, ਮੈਂ ਕਿਹਾ ਅਸਲੋਂ ਫਿੱਕੀ ਜੀ ਰਹਿ ਜਾਣੀ ਮੁੜ ਕੇ।
ਨਹੀਂ, ਵਧੀਆ ਵਾ ਟੇਸਟ ਪੂਰੀ।
ਸਹੀ ਗੱਲ, ਵਧੀਆ ਬਣੀ।
ਹਾਂ।
ਆਪਦੀ ਮੀਆਂ ਮਿੱਠੂ ਬਣੀ।
ਵੈਸੇ ਵੀ ਮੇਰੀ ਫੇਵਰਟ ਸਬਜ਼ੀ ਆ।
ਲੂਣ ਮਿਰਚ ਫਿੱਕਾ ਰਹਿ ਜਾਣਾ ਸੀ ਉਵੇਂ ਹਨਾ, ਜੇ ਤੁਸੀਂ ਨਾ ਪਾਉਂਦੇ ਹੋ ਬੜਾ ਫਿੱਕਾ ਰਹਿ ਜਾਣਾ ਸੀ। ਮੈਂ ਥੋੜਾ ਪਾਇਆ, ਮੈਂ ਕਿਹਾ
ਵਧੀਆ, ਥੋੜਾ ਜਿਹਾ ਤੇਜ਼ ਹੋਵੇ ਉਹ ਵਧੀਆ ਲੱਗਦਾ।
ਹਜੇ ਵੀ ਗਾਜਰਾਂ ਤਾਂ ਮਿੱਠੀਆਂ ਹੀ ਲੱਗਦੀਆਂ ਜਦੋਂ ਮੂੰਹ ਚ ਆਉਂਦੀਆਂ ਨਾ, ਮਿੱਠੀਆਂ ਬਾਹਲੀਆਂ, ਜਿਵੇਂ ਤਾਂ ਜੂਸ ਬੜਾ ਟੇਸਟੀ ਬਣੂਗਾ ਨਾ ਇਹਨਾਂ ਗਾਜਰਾਂ ਦਾ।
ਸਹੀ ਗੱਲ ਆ।
ਸਹੀ ਗੱਲ ਆ।
ਕਿਉਂਕਿ ਜਿਵੇਂ ਮਟਰ ਵੀ, ਆਲੂ ਵੀ ਮਿੱਠੇ ਹੋ ਜਾਂਦੇ ਆ, ਗਾਜਰਾਂ ਵੀ ਮਿੱਠੀਆਂ ਵਿੱਚ।
ਹਾਂ।
ਨਹੀਂ, ਵਧੀਆ।
ਇੱਥੇ ਕੀ ਕਰਦੀ ਆ?
ਅੱਜ ਬਹੁਤ ਜ਼ਿਆਦਾ ਹਵਾ ਵਗ ਰਹੀ ਆ। ਪੂਰਾ ਸਿਆਲ ਬਣਾਤਾ ਰੱਬ ਨੇ ਫੇਰ। ਮੈਨੂੰ ਲੱਗਦਾ ਅਜੇ ਕਸਰ ਰਹਿੰਦੀ ਹੋਣੀ ਹੈ ਨਾ ਬਿਮਾਰ ਹੋਣ ਵਾਲੀ। ਤੇ ਇੱਥੇ ਕੋਮਲ ਤਿਆਰੀ ਸ਼ਿਆਰੀ ਕਰਦੀ ਸਵੇਰ ਦੀ ਬ੍ਰਾਈਡਲ ਦੀ ਮੇਕਅਪ ਵਾਸਤੇ।
ਹਾਂਜੀ, ਹੁਣੇ ਮੈਂ ਕਿਹਾ ਸੈਟਿੰਗ ਕਰ ਲਈਏ, ਫਿਰ ਸਵੇਰੇ ਆਪਾਂ ਤੜਕੇ ਜਾਣਾ ਵੀ ਏ।
ਹਾਂ। ਤੇ ਸਾਰਾ ਸਮਾਨ ਕਰ ਲਓ ਰੈਡੀ ਤੁਸੀਂ।
ਹਾਂਜੀ।
ਤੇ ਅਮਨ ਅੱਜ ਚਲੀ ਗਈ ਥੋੜਾ ਕੁ ਚਿਰ ਪਹਿਲਾਂ, ਕਿਉਂਕਿ ਉਹਨਾਂ ਦੇ ਘਰੇ ਕੱਲ ਨੂੰ ਭੋਗ ਆ ਤੇ ਇਸ ਕਰਕੇ ਉਹਨਾਂ ਦੇ ਘਰੇ ਅੱਜ ਆ ਚੁੱਕੇ ਨੇ ਗੈਸਟ, ਇਸ ਕਰਕੇ ਉਹ ਜਲਦੀ ਚਲੀ ਗਈ ਥੋੜਾ ਜਿਹਾ, ਹੁਣੇ ਹੀ ਗਈ ਵੈਸੇ। ਤੇ ਹਵਾ ਤਾਂ ਤੁਸੀਂ ਪੁੱਛੋ ਹੀ ਨਾ, ਇੰਨੀ ਤੇਜ਼ ਹਵਾ। ਓ ਮਾਈ ਗॉड, ਓ ਮਾਈ ਗॉਡ। ਓ ਹੋ ਹੋ ਹੋ। ਡੇਜ਼ੀ, ਤੈਨੂੰ ਠੰਡ ਨਹੀਂ ਲੱਗਦੀ? ਬਾਹਰ ਕੋਈ ਆਇਆ ਲੱਗਦਾ।
ਇਹ ਆਉਣਾ ਪਹਿਲਾਂ ਟੁੱਟ ਜੇ ਸਾਹਮਣੇ ਕਰਾਈਏ ਬਣ ਜੇ ਉੱਤੇ ਹੀ।
ਤੂੰ ਕੀ ਕਰਦਾ ਪਿਆ ਇੱਥੇ? ਵਰਕ ਟਾਈਮ ਚੱਲ ਰਿਹਾ ਹੈ। ਕਿੰਨਾ ਉੱਚਾ। ਹਵਾ ਦੇ ਕਰਕੇ ਐਮਰਜੈਂਸੀ ਸਾਨੂੰ ਪਰਦਾ ਲਾਉਣਾ ਪੈ ਰਿਹਾ ਤੇ ਖੁਸ਼ ਖੁਸ਼ ਨੂੰ ਉੱਤੇ ਚੜਾਇਆ ਹੈ। ਇੱਧਰ ਵੇਖੋ ਗਾਇਸ, ਕਿੰਨਾ ਧੱਕਾ ਹੋ ਗਿਆ ਸਾਡੇ ਨਾਲ। ਪਿੱਲਰ ਡਿੱਗ ਪਏ ਸਾਰੇ। ਇਹ ਪਰਮਾਨੈਂਟ ਨਹੀਂ ਸੀ ਕੀਤੇ ਤਿੰਨ ਚਾਰ, ਉਹ ਡਿੱਗ ਪਏ। ਓ ਠੰਡ ਬਹੁਤ ਹੈ। ਐਡੇ ਸੋਹਣੇ ਡੈਕੋਰੇਸ਼ਨ ਸੀ ਤੇ ਸਾਡੀ ਖਰਾਬ ਕਰਤੀ ਰੱਬ ਨੇ।
ਗਾਇਜ਼, ਮੈਂ ਤੇ ਡੈਡੀ ਚੱਲੇ ਆਂ ਲੈਣ ਦਹੀਂ। ਖੱਟਾ ਲਾਉਣ ਲਈ ਦਹੀਂ ਨਹੀਂ ਹੈਗਾ ਸੀਗਾ ਤੇ ਮੈਂ ਤੇ ਡੈਡੀ ਚੱਲੇ ਆਂ ਦਹੀਂ ਲੈਣ। ਸਹੁਰਿਆਂ ਨੇ ਤੇ ਹੁਣ ਚੱਲੇ ਆਂ ਤੇ ਮੈਚ ਤੋਂ ਪਰਾਂ ਜਾਣ ਲਈ ਜੀ ਨਹੀਂ ਕਰਦਾ। ਮੈਂ ਇੱਥੇ ਹੀ ਖੜਾ ਹੋਇਆ ਉੱਦਾਂ। ਡੈਡੀ ਥੱਲੇ ਸਕੂਟਰੀ ਕੱਢਣ ਡਏ ਨੇ ਤੇ ਮੈਂ ਇੱਥੇ ਹੀ ਖੜਾ ਹੋਇਆ। ਤੇ ਰੇਂਜ ਦੀ ਬਹੁਤ ਪ੍ਰੋਬਲਮ ਚੱਲ ਰਹੀ ਹੈ ਉਹਦੀ। ਆਹ ਦੇਖੋ, ਇੰਡੀਆ ਵਰਸਸ ਬੰਗਲਾਦੇਸ਼ ਦਾ ਮੈਚ ਆ ਤੇ ਮੇਬੀ ਇੰਡੀਆ ਵਿਨ ਕਰਦਾ ਪਿਆ ਹੈ, ਦੇਖ ਸਕਦੇ ਹੋ। ਅੱਜ ਜਦੋਂ ਦਾ ਮੈਂ ਆਇਆ, ਉਸ ਤੋਂ ਬਾਅਦ ਮੈਂ ਨੀਚੇ ਕੱਪੜਾ ਕਰਦਾ ਪਿਆ ਸੀਗਾ, ਕੱਪੜਾ ਬੰਨ੍ਹਿਆ, ਜੋ ਕਿ ਤੁਸੀਂ ਵੇਖਿਆ ਹੀ ਹੋਊਗਾ, ਕਿਉਂਕਿ ਹੋਰ ਵੀ ਬਹੁਤ ਨੁਕਸਾਨ ਹੋ ਗਿਆ ਹੈ, ਕਿਉਂਕਿ ਨੀਚੇ ਹਵਾ ਬਹੁਤ ਚੱਲ ਰਹੀ ਸੀ ਅੱਜ। ਅੱਜ ਬਹੁਤ ਮਤਲਬ ਕਿ ਤੇਜ਼ ਹਵਾ ਚੱਲ ਰਹੀ ਸੀ, ਇਸੇ ਕਰਕੇ ਬਹੁਤ ਨੁਕਸਾਨ ਹੋ ਗਿਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਥੇ ਪਿੱਲਰ ਡਿੱਗ ਗਏ ਨੇ ਆ ਐਵੇਂ ਕਰਕੇ। ਤੇ ਆਹ ਦੇਖ ਸਕਦੇ ਹੋ ਇੱਧਰਲੀ ਸਾਈਡ ਵੀ, ਤੇ ਆਹ ਸਾਰਾ ਨੀਚੇ ਨੂੰ ਆ ਗਿਆ। ਦੇਖੋ, ਇੱਥੇ ਹਜੇ ਵੀ ਬਹੁਤ ਖਤਰਾ, ਕਿਉਂਕਿ ਉਹਦੇ ਨਾਲ ਲੱਗਾ ਹੋਇਆ ਹੈ। ਜੇ ਉਹਦੇ ਤੋਂ ਨੀਚੇ ਆ ਗਿਆ ਤੇ ਆ ਵੀ ਸਿੱਧਾ ਉੱਤੇ ਡਿੱਗ ਜਾਣਾ।
ਗਾਇਜ਼, ਇੱਕ ਗੱਲ ਨੋਟਿਸ ਕਰੋ, ਹੁਣ ਅਸੀਂ ਆਹ ਵਾਲਾ ਮੈਂ ਤੇ ਉਹ ਵਾਲਾ ਮੈਂ ਦੋਵੇਂ ਖੋਲ੍ਹਤੇ ਸੀ ਸਾਈਡਾਂ, ਤੇ ਸਾਨੂੰ 2 ਘੰਟੇ ਲੱਗੇ ਮੈਨੂੰ ਇਕੱਲੇ ਨੂੰ। ਤੇ ਹੁਣ ਹਵਾ ਬਿਲਕੁਲ ਰੁਕ ਗਈ ਆ। ਸਾਨੂੰ ਖਤਰਾ ਸੀਗਾ ਕਿ ਜੇ ਰਾਤ ਨੂੰ ਹੋਰ ਹਨੇਰੀ ਜਾਂ ਮੀਂਹ ਆ ਗਿਆ ਤੇ ਆਹ ਪਿੱਲਰ ਡਿੱਗਣ ਦਾ ਵੀ ਖਤਰਾ ਹੋ ਸਕਦਾ। ਇਸੇ ਕਰਕੇ ਅਸੀਂ ਖੋਲ੍ਹੇ ਤੇ ਹੁਣ ਬਿਲਕੁਲ ਜ਼ੀਰੋ ਦੇ ਹਿਸਾਬ ਨਾਲ ਹਵਾ ਹੋ ਗਈ ਆ, ਬਿਲਕੁਲ ਹਵਾ ਨਹੀਂ ਹੈਗੀ। ਤੇ ਨਾ ਹੁਣ ਮੌਸਮ ਵੀ ਸਾਫ਼ ਹੋ ਗਿਆ ਬਿਲਕੁਲ। ਸੋ ਗਾਇਜ਼, ਅਸੀਂ ਜਾ ਰਹੇ ਹਾਂ ਹੁਣ ਦੁਕਾਨ ਤੇ, ਆਹ ਦੇਖ ਸਕਦੇ ਹੋ। ਸੋ ਗਾਇਜ਼, ਅਸੀਂ ਆ ਚੁੱਕੇ ਹਾਂ ਦਹੀਂ ਲੈ ਕੇ, ਦਹੀਂ ਲੈਣ ਗਏ ਸੀ, ਦਹੀਂ ਲੈ ਕੇ ਆ ਗਏ ਹਾਂ। ਹੁਣ ਅੱਜ ਵਾਸਤੇ ਆਹਲਾ ਬੂਹਾ ਖੁੱਲ੍ਹਾ ਹੀ ਰਹੂਗਾ, ਕਿਉਂਕਿ ਸਾਹਮਣੇ ਆਇਆ ਹੋਇਆ ਏ, ਇਹਦੇ ਆ ਪਿੱਲਰ ਡਿੱਗਾ ਹੋਇਆ। ਪਿੱਲਰ ਮੀਨ ਕਿ ਸਾਡੇ ਤੋਂ ਤਾਂ ਚਕੀਚਣਾ ਨਹੀਂ, ਕੱਲ੍ਹ ਬੰਦੇ ਆਉਣਗੇ, ਉਹੀ ਚੱਕਣਗੇ। ਅੱਜ ਵਾਸਤੇ ਐਵੇਂ ਖੁੱਲ੍ਹਾ ਹੀ ਰਹੂਗਾ, ਜੋ ਕਿ ਬਹੁਤ ਮੀਨ ਕਿ ਹੋਊਗਾ ਨਾ ਡੇਂਜਰਸ ਕੰਮ। ਇਸੇ ਕਰਕੇ ਆਹ ਮੀਨ ਕਿ ਉੱਤੇ, ਆਹ ਦੇਖੋ, ਆਹ ਉੱਤੇ ਸਾਹਮਣੇ ਡਿੱਗ ਪਿਆ ਤੇ ਇੱਕ ਆਹਲਾ ਉੱਤੇ ਡਿੱਗ ਪਿਆ ਐਵੇਂ ਕਰਕੇ। ਇਸੇ ਕਰਕੇ ਇਹ ਚਕੀਚਣੇ ਨਹੀਂ। ਤੇ ਇਸੇ ਕਰਕੇ ਅੱਜ ਅਸੀਂ ਕੁੱਤੀ ਨੂੰ ਖੁੱਲ੍ਹਾ ਹੀ ਛੱਡਿਆ ਏ ਕਿ ਜੇ ਕੋਈ ਕਾਂ ਮੀਨ ਕਿ ਉਹ ਸਿਗਨਲ ਦੇ ਦਿੰਦੀ ਨਾ। ਤੇ ਆਹ ਦੇਖ ਸਕਦੇ ਹੋ ਪਾਰਲਰ। Back at home. ਸੁੱਤੇ ਹੀ ਰਹਿੰਦੇ ਸਾਰਾ ਦਿਨ, ਸੁੱਤੇ ਹੀ ਰਹਿੰਦੇ, ਸੁੱਤੇ ਹੀ ਰਹਿੰਦੇ, ਉੱਠਦੇ ਹੀ ਨਹੀਂ।
ਕੀ ਕਰੀਏ ਠੰਡ 'ਚ?
ਠੰਡ 'ਚ ਸੁੱਤੇ ਹੀ ਰਹਿਣਾ, ਸੁੱਤੇ ਹੀ ਰਹਿਣਾ। ਉਹ ਵੇਖੋ, ਅਸੀਂ ਇੰਨੀ ਠੰਡ 'ਚ ਦਹੀਂ ਲੈ ਕੇ ਆਏ ਆ, ਐਡਾ ਵੱਡਾ ਮੁਕਾਮ ਹਾਸਿਲ ਕੀਤਾ।
ਹੁਣ ਮੈਂ ਠੰਡ 'ਚ ਉੱਠ ਕੇ ਜਮਾਉਣਾ ਦਹੀਂ।
ਹਾਂ, ਇਹ ਤਾਂ ਘਰੇ ਘਰੇ ਹੋ ਗਿਆ ਨਾ। ਸਕੂਟਰੀ ਤੇ ਜਾ ਕੇ ਵਿਖਾਓ, ਫਿਰ ਪਤਾ ਲੱਗੂਗਾ।
ਤੇ ਗਾਇਜ਼, ਇੱਥੇ ਕੀ ਹੋ ਰਿਹਾ ਹੈ ਇਸ ਵੇਲੇ? ਇਹਨੂੰ ਪੱਗ ਟਰਾਈ ਕਰਨ ਦਾ। ਤੇ ਵੇਖ ਲਓ ਇਹਨਾਂ ਦੀਆਂ ਕਿੱਟਾਂ, ਉੱਥੇ ਹੀ ਕਿੱਟਾਂ ਪਈਆਂ, ਜਿਹੜੀ ਜੈਕਟ ਲਾਹ ਕੇ ਰੱਖਤੀ ਉੱਥੇ ਹੀ ਖਿਲਾਰੇ ਉਵੇਂ। ਤੇ ਇਧਰੋਂ ਕੁਰਸੀਆਂ ਵੱਲ ਜਾ ਕੇ ਵੇਖ ਲਓ ਉੱਥੇ। ਤੇ ਕੱਲ੍ਹ ਦੇ ਹਾਰਪਿਕ ਉੱਥੇ ਹੀ ਪਏ ਆ, ਨਹੀਂ ਵੀ ਚੁੱਕ ਕੇ ਵਾਸ਼ਰੂਮ 'ਚ ਰੱਖ ਦਈਏ।
ਥੱਕ ਗਿਆ।
ਪਤਾ ਹੈ ਨਾ ਵੀ ਮੰਮੀ ਠੀਕ ਨਹੀਂ ਤੇ ਅਸੀਂ ਕੁਛ ਕਰ ਲਈਏ। ਇੱਧਰ ਪੜ੍ਹਾਈ ਹੋ ਰਹੀ ਹੈ ਕਿ ਨਹੀਂ ਹੋ ਰਹੀ, ਦੇਖਦੇ ਆ।
ਰਾਈਟ ਮਾਈਨਸ ਲੈਫਟ, ਉਹੀ ਕੈਥੋਡ ਮਾਈਨਸ ਐਨੋਡ।
ਕਿਹੜਾ? ਵੇਖ ਲੈਨੇ, ਵੇਖ ਲੈਨੇ ਪਹਿਲਾ ਕੁਐਸਚਨ।
ਪਹਿਲੇ ਚ ਆਪਾਂ EMF ਕੱਢਣੀ, ਮਤਲਬ E cell ਕੱਢਣਾ ਆਪਾਂ।
ਨਹੀਂ, ਕਿਹੜਾ? ਤੂੰ ਪੰਜਵੇਂ ਦੀ ਗੱਲ ਕਰਦਾ ਪਿਆ?
ਪਹਿਲਾ, ਪਹਿਲਾ।
ਉਹੀ ਪੰਜਵਾਂ ਹੀ।
ਕਾਣਿਆ, ਪਹਿਲਾ ਹੁਣੇ ਸੈਂਡ ਕੀਤਾ ਤੈਨੂੰ।
ਅੱਛਾ, ਅੱਛਾ, ਪ੍ਰੈਕਟਿਸ ਪ੍ਰੋਬਲਮ ਵਾਲਾ।
ਪਾਸ ਕਰਾ ਦੇ ਨਲਾਇਕ ਨੂੰ। ਤੇ ਇਹ ਆਪਦੇ ਮਨਰਾਜ ਦੋਸਤ ਨਾਲ ਪੜ੍ਹਨ ਡਿਆ ਹੈ। ਇਹਨੂੰ ਸਮਝ ਨਹੀਂ ਆ ਰਹੀ ਤੇ ਉਹ ਉਹਨੂੰ ਕਹਿੰਦਾ ਪਿਆ, ਕਾਣਿਆ ਚੰਗੀ ਤਰ੍ਹਾਂ ਦੇਖ। ਆਹ ਸ਼ੂਜ਼ ਕਿਹਦੇ ਫਿਰਦੇ ਆ? ਇੱਕ ਉਹ, ਇੱਕ ਉਹ।
ਖੁਸ਼।
ਤੇ ਸਰਦਾਰ ਜੀ ਬਹਿ ਗਏ ਆਪ ਤੇ ਇਹਨਾਂ ਜਵਾਕਾਂ ਨੂੰ ਕੀ ਢਾਉਣਾ ਹੈ। ਹੁਣ ਆਪਾਂ ਸੌਣ ਲੱਗੇ ਆ ਭਈ। ਖਲਾਰਾ ਵੇਖੋ।
ਹਾਂ, ਹੁਣ YouTube family ਨੂੰ ਕੁਝ ਕਹਿਣਾ ਚਾਹਤੇ ਹੋ?
ਸਬਸਕ੍ਰਾਈਬ ਕਰ ਦੋ, ਸਬਸਕ੍ਰਾਈਬਰ ਬਹੁਤ ਘੱਟ ਨੇ ਹੁਣ।
ਹਾਂਜੀ।
ਬਹੁਤ ਪਹਿਲਾਂ ਐਨ ਤੁਸੀਂ ਵਧਾਏ ਇੱਕ ਦਿਨ ਚ ਹੀ ਇੰਨੇ, ਤੇ ਹੁਣ ਇੰਨਾ ਸਲੋ ਕਾਹਤੋਂ?
ਯੈਸ।
ਨਾਲੇ ਹੁਣ ਵਿਊ ਵੀ ਘਟੇ ਆ। ਤੁਸੀਂ ਇੰਟਰਸਟ ਨਹੀਂ ਦਿੰਦੇ ਵਲੌਗਾਂ 'ਚ।
ਯੈਸ। ਪਲੀਜ਼ ਸਾਡੇ ਵਲੌਗ ਦੇਖਿਆ ਕਰੋ।
ਤੇ ਜੇ ਕੋਈ ਚੈਲੰਜ ਕਰਨਾ ਚਾਹੁੰਦਾ ਹੈ, ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ, ਉਹ ਵੀ ਅਸੀਂ ਜ਼ਰੂਰ ਕਰਾਂਗੇ।
ਯੈਸ, ਹੁਣ ਪੇਪਰ ਚੱਲ ਰਿਹਾ ਥੋੜੇ ਜਿਹੇ, ਤਾਂ ਚੈਲੰਜ ਘਟੇ ਹੋਏ ਆ। ਬਾਕੀ ਵਲੌਗ ਨੂੰ ਦੇਖ ਕੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਕਹਿ ਦੇ ਖੁਸ਼ ਗਾਇਜ਼ ਨੂੰ।
ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਦੇ ਫੈਮਿਲੀ ਮੈਂਬਰ।
ਜੇ ਸਾਡਾ ਵਲੌਗ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਉਸ ਤੋਂ ਵਧੀਆ ਲੱਗੇ ਤਾਂ ਸਬਸਕ੍ਰਾਈਬ ਵੀ ਕਰ ਦਿਓ ਔਰ ਸ਼ੇਅਰ ਤਾਂ ਜ਼ਰੂਰ ਹੀ ਕਰਿਆ ਕਰੋ। ਤੇ ਹੁਣ ਮਿਲਦੇ ਆਪਾਂ।
ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਬ ਤੱਕ ਲਈ ਸਤਿ ਸ਼੍ਰੀ ਅਕਾਲ।
Bye bye.